ਵੇ ਗੱਲ ਕੀ ਹੋ ਗਈ ਪ੍ਰਧਾਨ ਸਾਹਿਬ?
ਉਹ ਯਾਰ ਹੋਣਾ ਕੀ, ਉਹ ਯਾਰ ਮੁੰਡੇ ਨੇ ਵੀਹਾਂ ਦੇ ਗੋਲ ਗੱਪੇ ਖਾਦੇ ਸੀ, ਗੋਲ ਗੱਪਿਆਂ ਵਾਲਾ ਪਾਪੜੀ ਨਹੀਂ ਲਾ ਕੇ ਦਿੰਦਾ।
ਹਾਂ। ਅੱਛਾ।
ਉਹ ਫੋਨ ਕੀਤਾ ਪ੍ਰਧਾਨ ਨੇ ਤਾਂ ਹੁਣ ਪਾਪੜੀ ਲਾ ਕੇ ਦਿੱਤੀ, ਉਹ ਉਹ ਵੀ ਦਹੀਂ ਪਾ ਕੇ। ਏ ਪੁੱਤ, ਤੇਰੀ ਜੀਭ ਟੁੱਕੀ ਆ, ਤੂੰ ਕਿਉਂ ਨੀ ਕੁਝ ਬੋਲਣ ਡਿਆ?
ਉਹ ਪ੍ਰਧਾਨ ਸਾਹਿਬ, ਤੁਹਾਡੀ ਬਹਾਦਰੀ ਦੇ ਕਿੱਸੇ ਮੁੱਕਣਗੇ ਫੇਰ ਹੀ ਅਸੀਂ ਕੁਝ ਬੋਲਾਂਗੇ।
ਪ੍ਰਧਾਨ ਸਾਹਿਬ, ਮੈਂ ਤੇ ਕਿਹਾ ਕਿਤੇ ਨਾਕੇ ਦੇ ਖਿਲਵਾ ਰਿਹਾ ਨਾ ਮੁੰਡਾ ਕਿਤੇ।
ਉਹ ਯਾਰ ਨਾਕੇ ਵਾਲੇ ਨਹੀਂ ਮੰਨਦੇ, ਉਹ ਮੇਰੇ ਤਾਂ ਆਪਣਾ ਦੋ ਵਜੇ ਚਲਾਨ ਹੋ ਗਿਆ ਤੇ।
ਉਹ ਯਾਰ ਪ੍ਰਧਾਨ ਹੱਲ ਕਰਾ ਤੇ ਦਊਗਾ ਨਾ।
ਉਹ ਪ੍ਰਧਾਨ ਹੱਲ ਕਰਾ ਦੂਗਾ, ਹੋਰ ਕਿਹੜਾ ਪ੍ਰਧਾਨ ਨੰਗਰ ਪਕਾਉਂਦਾ ਵਾ। ਆਇਆ ਕਰਾ ਦਿੰਨੇ ਤੇਰਾ ਹੱਲ। ਪ੍ਰਧਾਨ ਸਾਹਿਬ, ਉਹ ਘਰੇ ਹੀ ਪ੍ਰਧਾਨ ਆਇਆ ਆ।
ਉਹ ਲੈ ਆ ਕਿੱਧਰੋਂ ਆ ਗਏ?
ਹੋਰ ਪ੍ਰਧਾਨ ਸਾਹਿਬ, ਕੀ ਹਾਲ ਜੇ? ਉਹ ਬੱਲੇ ਪ੍ਰਧਾਨ ਸਾਹਿਬ, ਲੱਗਦਾ ਗ੍ਰਾਂਟ ਆਈ ਆ।
ਉਹ ਗਰਾਂਟਾ ਗਰੂੰਟਾ ਕਾਦੀਆਂ, ਇਹ ਤੇ ਮੇਰਾ ਵਾ ਬਾਬੇ ਦੀਆਂ। ਉਹ ਮੁੰਡਿਆ, ਉਹ ਕੁਰਸੀਆਂ ਲਿਆ ਮੁੰਡਿਆਂ ਵਾਸਤੇ। ਉਹ ਗਰਾਂਟਾਂ ਦਾ ਕਿੱਥੇ ਸਰਦਾ ਜੀ। ਹੋਰ ਦੱਸੋ ਕਿੱਧਰ ਆਉਣੇ ਹੋਏ? ਉਹ ਡਾਦੇ ਡਾਦੇ ਇੱਧਰ ਡਾਦੇ। ਬਸ ਬਸ ਬਹਿ ਜਾਓ।
ਬੈਠੇ ਬੈਠੇ। ਹੋਰ ਪ੍ਰਧਾਨ ਸਾਹਿਬ, ਕੀ ਹਾਲ ਆ?
ਬਸ ਜੀ ਮੇਰਾ ਗਾਂਧੀ ਦੀਆਂ।
ਉਹਦੀ ਕਾਦੀ ਮਿਹਰ, ਉਹਦੇ ਮਰ ਗਿਆ।
ਓਏ ਉਹ ਗਾਂਧੀ ਦੀਆਂ ਨੀ, ਆ ਗਾਂਧੀ ਦੀਆਂ।
ਓਏ ਉਹ ਤੇ ਚਲੋ ਦਿਖਣੀ ਡਈਆਂ ਵਾ।
ਉਹ ਚਲੋ ਛੱਡੋ, ਕਿੱਧਰ ਦਰਸ਼ਨ ਦਿੱਤੇ ਜੇ?
ਦਰਸ਼ਨ ਬਸ ਕੋਹ ਨਹੀਂ ਆ।
ਇੱਕ ਮਿੰਟ। ਹੈਲੋ, ਉਹ ਯਾਰ ਕਿਉਂ ਨਹੀਂ ਮੰਨਦਾ? ਉਹ ਯਾਰ ਮੇਰੀ ਗੱਲ ਹੋ ਗਈ ਆ, ਹੁਣ ਵੇਖੀ ਮੰਨੂਗਾ। ਉਹ ਯਾਰ ਜੇ ਨਾ ਕੰਮ ਕਰੂਗਾ ਤਾਂ ਮੈਨੂੰ ਦੱਸੀ ਤੂੰ। ਚੱਲ ਠੀਕ ਆ।
ਪ੍ਰਧਾਨ ਸਾਹਿਬ, ਗੁੱਸਾ ਤੁਹਾਡਾ ਉਹਦੇ ਨਾਲ, ਮੁੰਡਾ ਸਾਡਾ ਹੌਲਾ ਕਰਦੇ ਲੱਗੇ ਤੁਸੀਂ। ਅੱਛਾ, ਕਿਹਦਾ ਹੱਲ ਕਰਾਈ ਜਾਣ ਡੇ?
ਉਹ ਕੁਝ ਨਹੀਂ, ਉਹ ਕਿਸੇ ਦਾ ਕੰਮ ਅੜਿਆ ਸੀ, ਹੁਣ ਸਾਰੇ ਬੰਨੇ ਫੇਰ ਕੇ ਤੇ ਹੁਣ ਸੁੱਖੇ ਪ੍ਰਧਾਨ ਨੂੰ ਫੋਨ ਲਾਇਆ।
ਲੈ ਲੱਗਦਾ ਕੋਈ ਵੱਡਾ ਹੀ ਕੰਮ ਅੜਿਆ ਸੀ ਪ੍ਰਧਾਨ ਸਾਹਿਬ।
ਉਹ ਤੁਹਾਨੂੰ ਪਤਾ ਹੀ ਆ, ਅੜੇ ਫਸੇ ਕੰਮ ਤੇ ਫਿਰ ਸੁੱਖਾ ਪ੍ਰਧਾਨ ਹੀ ਕਰਦਾ ਵਾ।
ਵੇ ਗੱਲ ਕੀ ਹੋ ਗਈ ਪ੍ਰਧਾਨ ਸਾਹਿਬ?
ਉਹ ਯਾਰ ਹੋਣਾ ਕੀ, ਉਹ ਯਾਰ ਮੁੰਡੇ ਨੇ ਵੀਹਾਂ ਦੇ ਗੋਲ ਗੱਪੇ ਖਾਦੇ ਸੀ, ਗੋਲ ਗੱਪਿਆਂ ਵਾਲਾ ਪਾਪੜੀ ਨਹੀਂ ਲਾ ਕੇ ਦਿੰਦਾ।
ਹਾਂ। ਅੱਛਾ।
ਉਹ ਫੋਨ ਕੀਤਾ ਪ੍ਰਧਾਨ ਨੇ ਤਾਂ ਹੁਣ ਪਾਪੜੀ ਲਾ ਕੇ ਦਿੱਤੀ, ਉਹ ਉਹ ਵੀ ਦਹੀਂ ਪਾ ਕੇ। ਏ ਪੁੱਤ, ਤੇਰੀ ਜੀਭ ਟੁੱਕੀ ਆ, ਤੂੰ ਕਿਉਂ ਨੀ ਕੁਝ ਬੋਲਣ ਡਿਆ?
ਉਹ ਪ੍ਰਧਾਨ ਸਾਹਿਬ, ਤੁਹਾਡੀ ਬਹਾਦਰੀ ਦੇ ਕਿੱਸੇ ਮੁੱਕਣਗੇ ਫੇਰ ਹੀ ਅਸੀਂ ਕੁਝ ਬੋਲਾਂਗੇ।
ਉਹ ਪੁੱਤ ਸਾਡੇ ਕਿਸੇ ਬਰਾਬਰ ਲੰਮੇ ਆ, ਇਹ ਨੀ ਮੁੱਕਦੇ ਹੈਗੇ।
ਪ੍ਰਧਾਨ ਸਾਹਿਬ, ਮੈਂ ਤੇ ਕਿਹਾ ਕਿਤੇ ਨਾਕੇ ਦੇ ਖਿਲਵਾ ਰਿਹਾ ਨਾ ਮੁੰਡਾ ਕਿਤੇ।
ਉਹ ਯਾਰ ਨਾਕੇ ਵਾਲੇ ਨਹੀਂ ਮੰਨਦੇ, ਉਹ ਮੇਰੇ ਤਾਂ ਆਪਣਾ ਦੋ ਵਜੇ ਚਲਾਨ ਹੋ ਗਿਆ ਤੇ। ਕੀ ਗੱਲ ਕਾਕਾ, ਇੱਧਰ ਮੀਂਹ ਪੈਣ ਡਿਆ ਸੀ?
ਉਹ ਇਹ ਕਿਹਦੇ ਕੋਲ ਆਇਆ ਤੇ ਗੱਪਾਂ ਮਾਰੀ ਜਾਂਦਾ ਵਾ।
ਉਹ ਤੁਸੀਂ ਕਿਹਦੀਆਂ ਸਲਾਹਾਂ ਕਰੀ ਜਾਂਦੇ ਜੀ?
ਉਹ ਕਾਹਦੀਆਂ ਸਲਾਵਾਂ ਪ੍ਰਧਾਨ ਸਾਹਿਬ, ਤੁਹਾਡੀਆਂ ਗੱਲਾਂ 'ਚ ਹੀ ਤੇ ਆਪਣਾ ਮਸਲਾ ਹੀ ਭੁੱਲ ਗਏ।
ਉਹ ਤੁਸੀਂ ਦੱਸੋ ਮਸਲਾ। ਉਹ ਕੋਈ ਪਾਪੜੀ ਨਹੀਂ ਦਿੰਦਾ ਕਿ ਜਾਂ ਸੌਦੇ ਤੋਂ ਬਾਅਦ ਕੋਈ ਝੁੰਗਾ ਨਹੀਂ ਦਿੰਦਾ ਕਿ ਜਾਂ ਕੋਈ ਹੋਰ ਕੰਮ ਅੜਿਆ ਆ? ਦੱਸ ਦੋ ਮੈਨੂੰ ਇੱਕ ਵਾਰੀ।
ਉਹ ਪ੍ਰਧਾਨ ਸਾਹਿਬ, ਐਡਾ ਵੱਡਾ ਨਹੀਂ ਮਸਲਾ ਸਾਡਾ, ਮਸਲਾ ਛੋਟਾ ਜਿਹਾ ਹੀ ਆ।
ਆ ਮੁੰਡੇ ਦੀ ਹੋ ਗਈ ਲੜਾਈ।
ਉਹ ਲੜਾਈਆਂ ਦੀ ਕਿਹੜੀ ਗੱਲ ਹੈ? ਲੜਾਈਆਂ ਜਵਾਨੀ 'ਚ ਸਾਡੀਆਂ ਵੀ ਹੋਈਆਂ, ਫੱਟੀ ਮਾਰ ਕੇ ਨਾਸਾਂ ਭੰਤੀਆਂ।
ਲੈ ਪ੍ਰਧਾਨ ਸਾਹਿਬ, ਫਿਰ ਤੇ ਪਰਚਾ ਆਣਾ ਤੁਹਾਡੇ ਤੇ।
ਉਹ ਪਰਚਾ ਮੇਰੇ ਤੇ ਕਾਹਦਾ?
ਹਾਂ।
ਉੱਤੇ ਹੋ ਗਿਆ। ਓਏ ਉਹਨੇ ਫੱਟੀ ਮਾਰ ਕੇ ਮੇਰੀਆਂ ਨਾਸਾਂ ਭੰਤੀਆਂ ਸੀ।
ਉਹ ਪ੍ਰਧਾਨ ਸਾਹਿਬ, ਪੱਟੀ ਵਾਲੀ ਤੇ ਗੱਲ ਛੱਡੋ, ਉਹ ਇਹਨੇ ਚਵਲ ਜੇ ਨੇ ਸਿਰ ਪਾੜਤਾ ਮੁੰਡੇ ਦਾ।
ਉਹ ਜੇ ਸਿਰ ਪਾੜ ਤਾਂ ਤੁਸੀਂ ਪੱਟੀ ਕਰਾ ਦੇਣੀ ਸੀ।
ਉਹ ਪ੍ਰਧਾਨ ਸਾਹਿਬ, ਪੱਟੀ ਵੀ ਕਰਾਈ ਆ, ਉਹ ਆਂਦੇ ਪਰਚਾ ਦੇਣਾ ਵਾ।
ਅੱਛਾ, ਕਹਿੰਦੇ ਪਰਚਾ ਦੇਣਾ ਵਾ। ਲੱਗਦਾ ਉਹ ਸੁੱਖੇ ਪ੍ਰਧਾਨ ਨੂੰ ਨਹੀਂ ਜਾਣਦੇ ਹਜੇ।
ਪ੍ਰਧਾਨ ਸਾਹਿਬ, ਤੁਸੀਂ ਉਹਦੇ ਪਿਓ ਨੂੰ ਨਹੀਂ ਜਾਣਦੇ।
ਓਏ ਉਹਦਾ ਪਿਓ ਦਾ ਭਾਵੇਂ ਪਿਓ ਆ ਜੇ, ਸੁੱਖਾ ਪ੍ਰਧਾਨ ਨਹੀਂ ਡਰਦਾ ਕਿਸੇ ਕੋਲ।
ਪ੍ਰਧਾਨ ਸਾਹਿਬ, ਡੀਐਸਪੀ ਆ, ਬੜਾ ਵੀ ਇਨਵੇਟਰ ਤੇ ਲਾਇਆ ਅਗਲੇ।
ਹੈਂ, ਉਸ ਦਾ ਤੂੰ ਡੀਐਸਪੀ ਡੀਐਸਪੀ ਦੇ ਮੁੰਡੇ ਦਾ ਸਿਰ ਪਾੜਤਾ? ਉਸ ਦਾ ਉਹ ਕੋਟ ਤੇ ਘੱਟ ਤਕਲੀਫ ਦੇ ਜ਼ਿਆਦਾ ਹੁੰਦੇ ਹੀ।
ਪ੍ਰਧਾਨ ਸਾਹਿਬ, ਲੜਾਈ ਕਿਹੜਾ ਆਧਾਰ ਕਾਰਡ ਵੇਖ ਕੇ ਹੁੰਦੀ ਆ, ਕਿਹਦਾ ਮੁੰਡਾ ਤੇ ਕਿਹਦਾ ਨਹੀਂ। ਪਾੜ ਗਿਆ ਸਿਰ ਤੇ ਪਾੜ ਗਿਆ।
ਪੁੱਤ, ਜੇ ਲੜਾਈ 'ਚ ਆਧਾਰ ਕਾਰਡ ਨਹੀਂ ਚੱਲਦਾ, ਚੱਲਦਾ ਪੜੇ ਵਾਲੀ ਮਸ਼ੀਨ ਅੱਗੇ ਵੀ ਨਹੀਂ ਆ। ਜੇ ਇਹ ਪਤਾ ਲੱਗ ਗਿਆ ਨਾ ਤੁਸੀਂ ਮੇਰੇ ਕੋਲ ਆਏ ਜੇ, ਉਹਨਾਂ ਨੇ ਪ੍ਰਧਾਨ ਹੀ ਰਗੜ ਦੇਣਾ ਨਾਲ ਹੀ।
ਉਹ ਪ੍ਰਧਾਨ ਜੀ, ਬਹੁਤੀਆਂ ਗੱਲਾਂ ਨਾ ਕਰੋ, ਹੱਲ ਕਰਾਉਣਾ ਤੇ ਕਰਾਓ, ਉਦੋਂ ਦੀਆਂ ਤੁਹਾਡੀਆਂ ਗੱਪਾਂ ਸੁਣ ਡਏ ਆ।
ਉਹ ਭਰਾ, ਮੇਰੇ ਹੱਥ ਖੜੇ ਜੇ, ਮੇਰੇ ਕੋਲ ਹੱਲ ਨਹੀਂ ਹੋਣਾ। ਜਾਓ, ਇਹਨੂੰ ਲੈ ਜਾ, ਲੜਾਈ ਦਾ ਤੇ ਮੂੰਹ ਹੀ ਕਾਲਾ।
ਉਹ ਪ੍ਰਧਾਨ ਸਾਹਿਬ, ਲੜਾਈ ਦਾ ਬਹੁਤ ਕਾਲਾ ਇੱਧਰ ਨੂੰ ਨਹੀਂ ਹੁੰਦਾ, ਮੇਰੇ ਵੱਲ ਇਸ਼ਾਰੇ ਕਰੀ ਜਾ ਰਹੇ।
ਉਹ ਜਾ ਭਰਾ, ਚੱਲ ਜਾ। ਉਹ ਬੀਪੀ ਦੀਆਂ ਗੋਲੀਆਂ ਲਿਆਈ ਓਏ।
ਉਹ ਚੱਲ ਓਏ, ਆ ਕਿਹੜੇ ਪਾਪੜੀ ਪ੍ਰਧਾਨ ਕੋਲ ਆਇਆ, ਇਹਦੇ ਕੋਲ ਨਹੀਂ ਹੱਲ ਹੋਣਾ।